ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਟੌਪ ਕੁਆਲਿਟੀ ਦੀਆਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਵੀ ਮਗਰ ਕਰਮ ਵਾਲੀ ਦੇ ਵੱਛੀ ਆ ਗਈ, ਵੱਛੀ ਵੀ ਬਹੁਤ ਕੁਆਲਿਟੀ ਦਿੱਤੀ ਆ। ਤੇ ਇੱਕ ਆ ਗਈ ਬਾਈ ਗੱਭਣ ਜਰਸੀ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਜੰਗ ਬਾਈ?
ਬਾਲੇ ਵਧੀਆ।
ਬੜੇ ਟਾਈਮ ਬਾਅਦ ਵੀਡੀਓ ਬਣਾਈ ਆ ਹਨਾ?
ਹਾਂ, ਨਹੀਂ ਡਾਕਟਰ ਬਣਾ ਗਿਆ ਸੀ ਬਾਈ ਜੀ।
ਠੀਕ ਆ।
ਹਾਂ, ਚੱਲੀ ਜਾਂਦਾ ਬਾ ਮਾੜਾ ਮੋਟਾ।
ਹੂੰ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ, ਜ਼ਿਲ੍ਹਾ ਮੋਗਾ ਹਨਾ, ਤਹਿਸੀਲ ਨਿਹਾਲ ਸਿੰਘ, ਨੇੜੇ ਪਿੰਡ ਜੰਗ ਆਪਾਂ ਨੂੰ।
ਨੇੜੇ ਆਪਾਂ ਨੂੰ ਨਿਹਾਲ ਸਿੰਘ ਵਾਲਾ ਪੈਂਦਾ ਬਾਰਾਂ ਕਿਲੋਮੀਟਰ, ਭਦੌੜ ਪੈਂਦਾ ਅੱਠ ਕਿਲੋਮੀਟਰ।
ਹੂੰ, ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੰਗ ਨਗੀਨਾ ਹੀ ਆ ਹਨਾ?
ਹਾਂ, ਇੱਕ ਚੀਜ਼ ਆ ਇਹ ਜਿਹੜੀ ਆਪਾਂ ਦਿਖਾਉਂਦੇ ਆ ਜਿਹੜਾ ਇਹ ਉਹਦਾ ਪਲੂਣ ਪਲੂਣ ਕਰਦੇ ਫਿਰ ਦੂਜਾ ਹੀ ਮੰਨਿਆ ਅਗਲਾ, ਦੂਜਾ ਸੂਆ ਸੂਈ।
ਹੂੰ, ਚੀਜ਼ ਆ। ਤੇ ਜੰਗ ਬਾਈ ਕਿਹੜਾ ਸੂਆ ਹੈ ਸੂਈ ਆ? ਠੀਕ ਹੈ, ਦੂਜਾ ਬਾਈ ਕਹਿੰਦਾ ਮੰਨੇ। ਤੇ ਪਹਿਲਾਂ ਬੱਚਾ ਦਿਖਾ ਜਾਂਗਾ ਇੱਧਰ ਆ ਕੇ ਵੀ ਕੀ ਚੀਜ਼ ਦਿੱਤੀ ਯਾਰ ਇਹ ਕਰਮ ਵਾਲੀ।
ਹਾਂ, ਬੱਸੀ ਦੇਖ ਤੂੰ ਬੱਸੀ
ਹੂੰ, ਬੱਸੀ ਦੇਖ ਕਿੰਨੀ ਕੁਆਲਿਟੀ ਵਾਲੀ ਹੈ ਨਾ।
ਹੈਂ ਦੇਖ ਆ ਇਹਨੂੰ ਅੱਜ ਚੌਥਾ ਦਿਨ ਹੀ ਨਾੜਵਾ ਦੇ ਲਾ ਉੱਡਾ ਹੀ ਪਿਆ ਆ ਨਾੜਵਾ ਨਾ ਚੌਥਾ ਦਿਨ ਆ, ਬੱਸੀ ਬਹੁਤ ਵੱਡੀ ਡਬਲ ਦੀ ਰਾਜੀ ਬੱਸੀ ਪਲੀ ਵੀ ਆ।
ਤੇ ਜੰਗ ਕਿੰਨਵਾਂ ਦਿਨ ਹੈ ਨਾ ਸੂਈ ਨੂੰ? ਜਿਵੇਂ ਚੌਥਾ ਦਿਨ ਆ, ਬੱਚਾ ਹੀ ਬੜਾ ਪਿਆਰਾ ਆ ਗਿਆ। ਹੂੰ, ਡਬਲ ਬੱਸੀ ਦਿੱਤੀ ਆ। ਸਹੀ ਆ ਬਾਈ, ਫੁੱਲ ਵਜਣ ਵਾਲੀ ਬੱਸੀ ਦਿੱਤੀ ਆ ਕਿ ਨਹੀਂ?
ਹੂੰ ਹਾਂ
ਐ ਲਾ ਲਾ ਵੀ ਦਿਨਾਂ 'ਚ ਹੀ ਤਿਆਰ ਹੋ ਜਾਣਾ ਨੇ।
ਹਾਂ, ਦੇਖ ਕਿੱਦਾਂ ਕੱਦ ਕਾਠ ਲੰਮੀ।
ਹੂੰ, ਤੇ ਜੰਗ ਇਹਦੇ ਥੱਲੇ ਕਿੰਨਾ ਕੁ ਹੁਣ ਦੁੱਧ ਕਹਿ ਲਈਏ ਜਾਂ ਬੋਲਾ ਕਹਿ ਲਈਏ ਬਾਈ?
ਦੁੱਧ ਮੰਨ ਲਿਆ ਅਗਲਾ ਬੌਲਾ ਮੰਨ ਲਿਆ, ਚੌਥਾ ਦਿਨ ਸੂਈ ਨੂੰ ਹੋ ਗਿਆ, ਗਿਆਰਾਂ ਕਿਲੋ ਆ ਹਨਾ।
ਠੀਕ ਆ। ਹੂੰ,
ਇਹ ਮੈਂ ਅੱਠ ਨੌ ਨਾ ਮੰਨੇ ਕੋਈ, ਗਿਆਰਾਂ ਹੀ ਆ।
ਠੀਕ ਆ।
ਜਿਵੇਂ ਆਪਾਂ ਉਹਨੇ ਦੱਸਣਾ ਹੁੰਦਾ ਨਾ ਵੱਧ ਦੱਸਣਾ ਹੁੰਦਾ ਨਾ ਲੋੜ ਆ ਗਈ ਹਨਾ।
ਹੂੰ, ਠੀਕ ਆ। ਮੰਨ ਕੇ ਚੱਲੋ ਵੀ ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰਨੀ ਚਾਹੁੰਦਾ ਕਰ ਸਕਦਾ ਬਾਈ ਕਹਿੰਦਾ।
ਹਾਂ, ਝੋਲੇ
ਬਾਕੀ ਥਣ ਦੇਖ ਯਾਰ ਹਨਾ, ਕਿਆ ਬਾਤ ਆ, ਗੁਲਾਬੀ ਥਣ ਆ ਗਿਆ।
ਥਾਣ ਪੂਰਾ ਚੰਗਾ ਥਾਣਾ, ਠੰਡੀ ਸੀਲ ਆ, ਐ ਨਹੀਂ ਗਰਮ ਨਹੀਂ ਗੀ
ਲੈ ਠੰਡੀ ਸੀਲ ਦੇਖ ਯਾਰ, ਜਿਵੇਂ ਮਰਜੀ ਬੈਠਾ ਰਹਿ ਲੈ ਬਾਈ, ਇਧਰੋਂ ਨਾ ਚੁੰਬੜੀ ਜਾਂਦਾ, ਕੋਈ ਚੱਕਰ ਹੀ ਨਹੀਂ ਕਿ ਨਹੀਂ ਜੰਗ।
ਚੱਕਰ ਨਹੀਂ ਨਾ। ਠੰਡੀ ਵਾਲੇ ਧਾਰਾਂ ਹੀ ਬਹੁਤ ਮੋਟੀਆਂ ਲੈ ਦੇਖ ਧਾਰਾਂ ਪਤ ਲੈ ਧਾਰਾਂ ਬਾਹਲੀਆਂ ਚੰਗੀਆਂ ਲੈ, ਐ ਪੋਲੀ ਧਾਰ।
ਹੂੰ, ਲੈ ਮੈਂ ਕਹਿਣਾ ਕਿਆ ਬਾਤ ਆ। ਹੂੰ, ਬਾਹਲੀ ਪੋਲੀ ਆ ਹਨਾ, ਕਿਆ ਬਾਤ ਆ।
ਹਾਂ,
ਪੋਲੀ ਚਵਾਈ ਠੰਡੀ ਫੁੱਲ। ਤੇ ਖੋਲ ਦੇ ਜੰਗ, ਆਪਾਂ ਦਿਖਾਈਏ ਤੋਰਾ ਤਾਰਾ, ਹੈ ਵੀ ਨਗੀਨਾ ਹੀ ਆ ਕਿ ਨਹੀਂ?
ਨਗੀਨਾ ਪਿਆ ਇੱਕ ਚੀਜ਼ ਆ, ਚੀਜ਼
ਹੂੰ, ਬਾਕੀ ਲੇਵੇ ਦੀ ਅਡਰ ਦੀ ਕੁਆਲਿਟੀ ਆ ਜਿਹੜੀ ਫਿਕਸ ਆ ਗਈ।
ਫਿਕਸ ਆ। ਤੇ ਬਾਕੀ ਟਾਈਮ ਦੱਸ ਬਾਈ ਹੁਣ, ਇਹਦਾ ਚਵਾਈ ਹੁਣੀ ਕਰੀ ਆ ਤੇ ਟਾਈਮ ਦੱਸ।
ਹੂੰ, ਬਹੁਤ ਸੋਹਣਾ ਥਣ। ਟਾਈਮ ਵੀ ਆਪਾਂ ਦੱਸ ਹੀ ਦਿੰਦੇ ਆ ਵੀ। ਠੀਕ ਆ, ਨੌ ਵੱਜ ਕੇ ਇੱਕੀ ਮਿੰਟ ਦਾ ਟਾਈਮ ਹੋ ਗਿਆ ਤੇ ਬਾਈ ਕਹਿੰਦਾ ਚਵਾਈ ਹੋਈ ਵੀ ਆ ਬਾਈ ਹੁਣ।
ਤੇ ਸ਼ਾਮ ਨੂੰ ਤਾਂ ਹਾਂ ਸ਼ਾਮ ਨੂੰ ਦੇਖੀ ਤੂੰ ਬਲੈਡਰ ਕਿਵੇਂ ਬਣਾਉਂਦੀ, ਐ ਬਣਾਉਂਦੇ ਢੋਲਕੀ ਨੂੰ ਦਿਖਾ।
ਠੀਕ ਆ, ਤੋਰ ਦੇ ਨਗੀਨਾ ਹੀ ਆ ਹਨਾ।
ਹਾਂ ਦੇਖ ਤੂੰ ਚੀਜ਼ ਦੇਖ, ਜਰਸੀ ਵਾਲਾ ਕੰਮ ਹੀ ਆ।
ਚੀਜ਼ ਦੇਖ, ਮੈਂ ਕਹਿੰਦਾ ਨਾ ਘੋੜੀ ਵਰਗੀ ਪਈ ਆ ਕਰਮ ਵਾਲੀ।
ਹਾਂ, ਰੰਗ ਰੁੰਗ ਦਿਖਾ।
ਸਹੀ ਹੈ। ਹੂੰ, ਬੜਾ ਪਿਆਰਾ ਹੈਗਾ। ਤੇ ਮੁੱਲ ਜੰਗ ਫਿਰ ਇਹਦਾ ਲੈਣ ਦੇਣਾ?
ਮੁੱਲ ਕਿਹੜੇ ਹੁੰਦੇ ਆਪਣਾ, ਜਿਵੇਂ ਚੀਜ਼ ਆ ਉਵੇਂ ਮੁੱਲ ਬਣੀ ਦਾ ਹਨਾ।
ਹੂੰ
ਬਸ ਇਹ ਆਪਾਂ ਪਚਵੰਜਾ ਦੀ ਦੇ ਦੇਣੀ ਆ, ਮੁੱਲ ਕੁਛ ਕਰਾਈ ਜਾਵੇ ਅਗਲਾ।
ਬੱਚਾ ਵੀ ਨਾਲ ਵੱਸੀ ਆ ਕਿ ਨਹੀਂ?
ਬੱਸੀ ਹਾਂ, ਆਪਾਂ ਦੇ ਦੇਣੀ ਆ ਪਚਵੰਜਾ ਦੀ।
ਠੀਕ ਆ, ਪਚਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦੇਣੀ ਆ। ਮੁੱਲ ਨਹੀਂ ਕਰਨੇ, ਲੈਣ ਦੇਣ ਕੰਮ ਹੀ ਕਰਨਾ ਜੰਗ ਕਹਿੰਦਾ ਬਾਈ।
ਹਾਂ,
ਬਾਕੀ ਕੁਆਲਿਟੀ ਦੇਖੋ ਵੈੜ ਦੀ ਤੁਸੀਂ, ਬਰੀਡ ਵਾਲੀ ਆ ਯਾਰ ਹਨਾ।
ਬਰੀਡ ਵਾਲੀ ਆ, ਬਹੁਤ ਚੰਗੀ ਬਰੀਡ ਦੀ ਆ।
ਹਜੇ ਤਾਂ ਨਾ ਮੌਸਮ ਥੋੜਾ ਜਿਹਾ ਮਤਲਬ ਕਿ ਧੁੰਦ ਵਾਲਾ ਗਾ, ਜੇ ਕਿਤੇ ਨਵਾਈ ਧਮਾਈ ਹੁੰਦੀ ਜੰਗ ਜਗਦੀ ਹਨਾ।
ਧੁੰਦ ਆ, ਹਾਂ, ਨਵਾਈ ਜਗਣਾ ਸੀ ਨਾ ਧੁੰਦ ਆ ਹਜੇ।
ਸਹੀ ਆ ਬਾਈ। ਬਾਕੀ ਮੁੱਲ ਵੀ ਜਮਾ ਖਿੱਚ ਕੇ ਕਰਿਆ। ਬਾਕੀ ਧੁੰਦ ਦਾ ਮੌਸਮ ਆ ਤਾਂ ਕਰਕੇ ਨਮਾਈ ਧਮਾਈ ਨਹੀਂ ਬਾਈ, ਤੇ ਨਹੀਂ ਤਾਂ ਇਹ ਚਿੱਟੀ ਚਿੱਟੀ ਪਈ ਆ ਕਰਮ ਵਾਲੀ।
ਹਾਂ, ਐ ਭਈਆ ਯਾਰ ਅੰਗਰੇਜ਼ਾਂ ਵਰਗੀ ਆ ਯਾਰ, ਐ ਨਹੀਂ
ਹੂੰ ਬਾਕੀ ਜਿਹੜਾ ਨਾ ਬੱਚਾ ਆ ਗਿਆ ਮਗਰ, ਉਹ ਵੀ ਬੜਾ ਪਿਆਰਾ ਆ ਗਿਆ, ਬੱਸੀ ਆ ਗਈ ਨਾਲ ਹੀ ਇਹਨੇ ਤਿਆਰ ਹੋ ਜਾਣਾ।
ਤਿਆਰ ਹੋ ਜਾਣਾ।
ਐ ਮੰਨ ਕੇ ਚੱਲੋ ਵੀ ਚਾਰ ਦਿਨਾਂ ਦੀ ਬੱਸੀ ਮਾਂ ਦੇ ਬਰੋਬਰ ਆ ਕਿ ਨਹੀਂ?
ਬਰੋਬਰ ਆ, ਕੱਦ ਕਾਠ ਆ ਬੱਸੀ
ਸਹੀ ਆ ਬਾਈ, ਪੂਰੀ ਵੱਡੀ ਤੇ ਸੋਹਣਾ ਬੱਚਾ ਤਿਆਰ ਹੋਣ ਵਾਲਾ, ਕੁਆਲਿਟੀ ਵਾਲਾ।
ਪੂਰੀ ਯਾਰ, ਚੰਗੀ ਆ, ਜਿਹਨੇ ਘਰੇ ਰੱਖਣੀ ਆ ਸ਼ੌਂਕ ਨਾਲ, ਮੈਂ ਕਬੂਤਰ ਵਰਗੀ ਆ।
ਸਹੀ ਆ ਬਾਈ। ਤੇ ਜੰਗ ਦੋ ਨੰਬਰ ਤੇ ਬਾਈ
ਹਾਂ, ਉਹ ਗੱਬਣਾ ਦੀ।
ਕਿੰਨੇ ਕ ਟਾਈਮ ਦੀ ਕੱਚੀ ਆ?
ਇਹ ਆ ਹੈਗੀ ਆਪਣੀ ਜਰਸੀ ਕ੍ਰੋਸ।
Jersey cross.
Cross ਹਾਂ, ਠੰਡੀ ਲੈ, ਜਿਵੇਂ ਮਰਜੀ ਠੰਡੀ ਸੀ ਠਾਰ।
ਹੂੰ ਲੈ ਬਾਹਲੀ ਠੰਡੀ ਆ ਹਨਾ, ਥਣ ਤਾਂ ਮੱਝਾਂ ਵਾਲਾ।
ਥਣ ਦਿਖਾ ਤੂੰ, ਮੱਝਾਂ ਵਾਲਾ ਥਣ।
ਸਹੀ ਆ ਬਾਈ।
ਹਾਂ ਲੈ, ਮੱਝਾਂ ਵਾਲਾ ਥਣ ਹੈਗਾ, ਐ ਨਾ ਕੋਈ ਮੰਨੀ ਜਾਵੇ ਵੀ ਕ੍ਰੋਸ ਆ, ਘਰ ਨੂੰ ਠੰਡੀ ਸੀਲ ਆ।
ਹੂੰ ਲੈ ਕਿਆ ਬਾਤ। ਹੂੰ ਸਹੀ ਹੈ ਬਾਈ, ਠੰਡੀ ਫੁੱਲ ਆ ਗਈ।
ਉਹ ਲੈ ਲੈ
ਤੇ ਖੋਲੀ ਜੰਗ ਦਿਖਾਈਏ ਇੱਧਰ ਆਪਾਂ ਤੋਰਾ ਤਾਰਾ ਇਹਦਾ ਕਰਮ ਵਾਲੀ ਦਾ। ਬਾਕੀ ਜੇ ਗੱਲ ਕਰੀਏ ਕੱਦਾਂ ਦੀ, ਨਾ ਤਾਂ ਬਾਹਲੀਆਂ ਵੱਡੀਆਂ ਤੇ ਨਾ ਬਾਹਲੀਆਂ ਛੋਟੀਆਂ।
ਛੋਟੀਆਂ ਵਿਚਾਲੜਾ ਜਿਹਾ ਮੇਲ ਆ।
ਹਾਂ, ਵਿਚਾਲੜਾ ਜਾਂ ਮੇਲ ਆ ਬਾਈ ਕੱਦਾਂ ਦਾ।
ਹਾਂ,
ਬਾਕੀ ਜੇ ਜਿੰਦ ਜਾਨ ਦੀ ਗੱਲ ਕਰੀਏ ਤਾਂ ਦੋਵਾਂ 'ਚ ਫੁੱਲ ਆ।
ਫੁੱਲ ਆ, ਫੁੱਲ ਫੁੱਲ ਪੂਰੀ।
ਹੂੰ ਸਮੀਆਂ ਪਲੀਆਂ ਵੈੜਾਂ ਨੇ, ਕੁਆਲਿਟੀ ਵਾਲੀਆਂ ਵੈੜਾਂ ਨੇ।
ਐ ਨੀ ਯਾਰ ਠੰਡੀਆਂ ਹਿਲਤ ਫਿਲਤ ਵਾਲੀਆਂ ਨੀ, ਠੰਡੀਆਂ ਠਾਰ ਆ।
ਹੂੰ ਜੰਗ ਇਹਦਾ ਵੀ ਕਰਮ ਵਾਲੀ ਦਾ ਜਰਸੀ ਵਰਗਾ ਮੂੰਹ ਆ ਹਨਾ।
ਜਰਸੀ ਵਰਗਾ ਮੂੰਹ ਆ ਡੱਬੀ ਦਾ, ਜਮਾਂ ਹੀ ਜਰਸੀ ਵਾਲਾ ਮੂੰਹ ਆ ਉਹਦੇ।
ਹੂੰ ਸਹੀ ਆ, ਜਰਸੀ ਵਾਲਾ ਮੂੰਹ ਹੈਗਾ। ਬਾਕੀ ਲੰਮੀ ਲੰਮੀ ਉਹ ਵੀ ਫੁੱਲ ਆ ਗਈ। ਤੇ ਇਹਦਾ ਵੀ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਮੱਝ ਹੀ ਆ ਜਿਹੜਾ ਲੈ ਗਿਆ ਭਾਰੀ।
ਮਾਝੀ ਆ। ਸਹੀ ਆ ਬਾਈ। ਕਿੰਨਾ ਕੁ ਦੁੱਧ ਕੱਢਿਆ ਵਾ ਜੰਗ,
ਇਹਦਾ ਤੇਰਾਂ ਲੀਟਰ ਚ ਹੋਇਆ ਕਹਿੰਦੇ ਪਹਿਲੇ ਸੂਏ।
ਤੇ ਐਤਕੀ ਫਿਰ ਕਿੰਨੀ ਉਮੀਦ ਆ ਜੰਗ?
ਅਗਲਾ ਭਲਾ ਤੇਰਾਂ ਮੰਨ ਕੇ ਲੈ ਲੇ, ਭਲਾ ਚੌਦਾਂ ਮੰਨ ਕੇ ਲੈ ਲੇ, ਭਲਾ ਪੰਦਰਾਂ ਲੈ ਲੇ, ਮੰਨ ਲੈ ਅਗਲਾ ਆਪਦਾ ਹਨਾ।
ਹੂੰ ਬਾਕੀ ਝੋਲ ਵਾਲੀ ਪਈ ਆ ਹਨਾ, ਸੂਹ ਨਾ ਲਾ ਕੇ ਸੂਹ ਲੈ ਵਾ।
ਹਾਂ ਪੂਰਾ ਹਜੇ ਤਾਂ ਹਜੇ ਤਾਂ ਯਾਰ ਇਹ ਤਾਂ ਪਏ ਅੱਠ ਦਿਨਾਂ ਦੀ, ਉਹ ਵੀ ਬੱਸੀ ਆ, ਲੈ ਬੱਸੀ ਆ।
ਸਹੀ ਆ ਬਾਈ, ਬੱਸੀ ਆ ਹਨਾ। ਕਿਆ ਬਾਤ ਆ। ਨਾਲੇ ਗੱਲ ਹੋਰ ਆ ਬਾਈ ਨੇ ਜਿੱਥੇ ਖੜਾਤੀ ਉੱਥੇ ਹੀ ਖੜ ਗਈ ਕਿ ਨਹੀਂ?
ਹਿਲਤ ਫਿਲਤ ਤੈਨੂੰ ਦੱਸਿਆ ਨਾ ਹੈ ਨਹੀਂ ਹਿਲਤ ਵਾਲੀਆਂ, ਠੰਡੀਆਂ।
ਹੂੰ ਤੇ ਮੁੱਲ ਵੀ ਫਿਰ ਦੱਸ ਹੀ ਦੇ ਜੰਗੇ ਦਾ।
ਇਹ ਦੇ ਦਾਂਗੇ ਆਪਾਂ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਬਸ।
ਤਰਤਾਲੀ ਦੀ ਚੱਕੋ ਬਾਈ।
ਚੱਕ ਲਾ ਕੱਡੀ ਵੱਡੀ ਮੱਝ ਮੱਝ ਹੀ ਆ,
ਹੂੰ ਸਹੀ ਆ ਬਾਈ, ਮੱਝ ਵਾਲਾ ਕੰਮ ਹੀ ਆ, ਜਮਾ ਖਿੱਚ ਕੇ ਮੁੱਲ ਕਰਿਆ ਤਰਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ। ਕੱਲੀ ਕੱਚੀ ਆ, ਸਾਂਭਣ ਵਾਲੀ ਆ, ਜਿੰਨੇ ਦਿਨ ਸਾਂਭਣ ਵਾਲੀ ਆ ਕਿ ਨਹੀਂ?
ਬਸ ਦੇਖੀ ਜਾਈ ਤੂੰ ਬਣਦੀ। ਹਾਂ
ਹੂੰ ਕੁਛ ਬਣ ਕੇ ਸੂ ਕਰਮ ਵਾਲੀ, ਤੇ ਬਾਕੀ ਕੁਆਲਿਟੀ ਇੱਕ ਨੰਬਰ ਆ।
ਲੈ, ਐ ਨਹੀਂ ਕੋਈ ਆਪਾਂ ਬੜੀ ਠੰਡੀ ਆ,
ਸਹੀ ਆ ਬਾਈ, ਕਿਆ ਬਾਤ ਆ, ਬਾਹਲੀ ਨਜਾਇਜ਼ ਠੰਡੀ ਆ।
ਜਿਵੇਂ ਮਰਜ਼ੀ
ਜੰਗ ਇਹ ਕਿੰਨਾ ਕੁ ਦੁੱਧ ਦੁੱਧ ਦੇ ਦੂ?
ਦੁੱਧ ਦੇ ਦੂ ਸੋਲਾਂ ਲੀਟਰ ਆਰਾਮਦਾਰੀ ਨਾਲ।
ਠੀਕ ਆ
ਹਾਂ, ਇਹਨੂੰ ਕੀ ਬਾਲਾ ਯਾਰ, ਹੁਣ ਤੀਜੇ ਦਿਨ ਤੇ ਇੰਨਾ ਦੇਈ ਜਾਂਦੀ ਹੈ।
ਜੰਗ, ਜੇ ਕੋਈ ਵੀਰ ਆਉਂਦਾ ਤੇ ਜੋੜਾ ਇਕੱਠਾ ਲਵੇ ਵਧੀਆ ਕਰ ਦੇਗਾ ਮਾਨ।
ਫਿਰ ਫਿਰ ਜਿਵੇਂ ਹਜ਼ਾਰ ਹਜ਼ਾਰ ਮਨ ਕਰਨਾ ਹੋਰ ਵੱਧ ਪੂਰਾ ਕਰ ਦਿਆਂਗੇ ਦੋਨਾਂ ਮੰਗਰ।
ਠੀਕ ਹੈ ਬਾਈ, ਫੇਰ ਬਾਈ ਕਹਿੰਦਾ ਹੋਰ ਮਾਨ ਤਾਨ ਕਰਦੇ, ਕੋਈ ਚੱਕਰ ਨਹੀਂ। ਕਿਸੇ ਵੀ ਵੀਰ ਨੂੰ ਦੋਵਾਂ ਬੈੜਾਂ 'ਚ ਕੋਈ ਵੀ ਬੈੜ ਪਸੰਦ ਆਵੇ ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।